ਮਜਬੂਰੀਆਂ ਪਰਦੇਸ 'ਚ ਲੈ ਕੇ ਆਈਆਂ, ਉਹ ਪੰਜਾਬ ਨੂੰ ਮਿਸ ਤਾਂ ਕਰਦੇ ਨੇ ਕਿ ਦਿਲ ਵਿੱਚ ਨਿੱਘੀ ਯਾਦ ਪੰਜਾਬ ਦੀ, ਉੱਤੋਂ ਉੱਤੋਂ ਹੱਸਦੇ ਨੇ, ਉੱਤੋਂ ਉੱਤੋਂ ਹੱਸਦੇ ਨੇ। ਸਤਿ ਸ਼੍ਰੀ ਅਕਾਲ, ਪੀਪੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਸਾਥੀਓ, ਇਸ ਸਮੇਂ ਅਸੀਂ UK ਵਿੱਚ ਹੈ ਔਰ ਸਾਡੇ ਨਾਲ ਲਖਜਿੰਦਰ ਭਾਜੀ ਨਾਲ ਨੇ, ਲੱਖੀ ਭੰਗਲਾ ਤੋਂ, ਇੱਥੇ ਲੈਂਗਲੀ ਹੈ, ਲੈਂਗਲੀ ਵਿੱਚ ਰਹਿੰਦੇ ਆ। ਔਰ ਸਾਥੀਓ, ਪੰਜਾਬ ਦੀ ਗੱਲ ਕਰੀਏ, UK ਆ ਕੇ ਪੰਜਾਬ ਯਾਦ ਬਹੁਤ ਆਉਂਦਾ, ਪਰ UK ਵਿੱਚ ਵੀ ਹੁਣ ਜਿਹੜੀ ਮੌਜੂਦਾ ਸਥਿਤੀ ਹੈ ਕਿ Protest ਬਹੁਤ ਸ਼ੁਰੂ ਹੋ ਗਏ ਆ। ਲੱਖੀ ਭਾਈ ਨੂੰ ਤਕਰੀਬਨ ਵੀਹ ਸਾਲ ਹੋ ਗਏ, ਦੋ ਦਹਾਕੇ ਹੋ ਗਏ ਇੱਥੇ ਰਹਿ ਰਿਆਂ ਨੂੰ, ਔਰ ਇਹਨਾਂ ਤੋਂ ਪੁੱਛਦੇ ਹਾਂ ਕਿ UK ਆਉਣਾ ਕੀ ਕਾਮਯਾਬ ਹੋਣ ਦੀ ਗਰੰਟੀ ਹੈ, ਪਰ UK ਇਸ ਸਮੇਂ ਕੀ ਕੀ ਕਮੀਆਂ ਪੇਸ਼ੀਆਂ, ਕੀ ਕੀ ਦਿੱਕਤਾਂ ਆ ਰਹੀਆਂ, ਸਾਰੀ ਜਾਣਕਾਰੀ ਲੈਣੀ ਹੈ। ਲੱਖੀ ਜੀ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਲੱਖੀ ਭਾਜੀ, ਇਹ ਗੱਲ ਦੱਸੋ ਕਿ ਇੱਥੇ ਵੀ ਹੁਣ Protest ਸ਼ੁਰੂ ਹੋ ਗਏ ਆ, ਜਾਂ ਮੈਂ ਇੱਥੇ ਖਬਰ ਦੇਖ ਰਿਹਾ ਸੀਗਾ, ਬਰਮਿੰਘਮ ਵਾਲੀ ਸਾਈਡ ਤੋਂ ਆ ਰਹੀ ਸੀਗੀ, ਆਪਾਂ ਤਾਂ ਲੰਡਨ 'ਚ ਆ, ਬਰਮਿੰਘਮ ਵਾਲੀ ਸਾਈਡ ਤੋਂ ਖਬਰ ਆ ਰਹੀ ਸੀ ਕਿ ਇੱਕ ਲੜਕੀ ਨਾਲ ਜਿਹੜੀ ਆ ਉਹ ਬਹੁਤ ਬੁਰੇ ਤਰੀਕੇ ਵਤੀਰਾ ਕੀਤਾ ਗਿਆ, ਨਸਲੀ ਟਿੱਪਣੀਆਂ ਵੀ ਹੋਈਆਂ, ਕੁੱਟਮਾਰ ਵੀ ਹੋਈ ਆ, ਹੱਦਾਂ ਪਾਰ ਕੀਤੀਆਂ ਗਈਆਂ।
ਹਾਂਜੀ
ਕੀ UK ਵਿੱਚ ਇਹੋ ਜਿਹੇ ਜਿਹੜੀ ਘਟਨਾਵਾਂ ਹੋ ਰਹੀਆਂ, ਇਹ ਪਿਛਲੇ ਸਮੇਂ ਤੋਂ ਵੀ ਹੋ ਰਹੀਆਂ ਸੀਗੀਆਂ?
ਹਾਂਜੀ ਭਾਜੀ, ਇਹ ਤਾਂ ਨਿ- ਨਿਰੰਤਰ ਇੱਦਾਂ ਕੋਈ ਨਾ ਕੋਈ ਘਟਨਾ ਜਾਂ ਨਸਲੀ ਟਿੱਪਣੀਆਂ ਇਹ ਚੱਲਦੀਆਂ ਆ ਰਹੀਆਂ, ਪਹਿਲਾਂ ਤੋਂ ਪਹਿਲਾਂ ਵੀ ਚੱਲਦੀਆਂ ਸੀ ਅਤੇ ਹੁਣ ਤਾਂ ਜਿੱਦਾਂ ਉਹਨਾਂ ਨੂੰ ਆਪਣੇ ਥੋੜ੍ਹਾ ਜਿਹਾ ਹੋਰ ਮੌਕਾ ਮਿਲ ਗਿਆ ਖੁੱਲ੍ਹਾ, ਅਤੇ ਇਸ ਤਰ੍ਹਾਂ ਦੇ ਵਰਤੀਵੇ ਹੁੰਦੇ ਰਹੇ ਆ, ਪਹਿਲਾਂ ਤੋਂ ਰੇਸਿਜ਼ਮ ਹੁੰਦਾ ਹੀ ਰਿਹਾ।
ਜੀ। ਹੂੰ ਹੁਣ ਜਿਹੜੀ ਉਹ ਲੜਕੀ ਆ, ਉਹ ਵੀ ਤਾਂ ਸਹੀ ਢੰਗ ਨਾਲ ਕੰਮ ਕਰ ਰਹੀ ਹੋਣੀ, ਪਰ ਉਹਦੇ ਨਾਲ ਜਿਵੇਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ, ਕੁੱਟਮਾਰ ਕੀਤੀਆਂ, ਇਹ ਫਿਰ ਜਦੋਂ ਨਸਲੀ ਇੱਦਾਂ ਦਾ ਕੋਈ ਘਟਨਾਕ੍ਰਮ ਹੁੰਦਾ, ਮਾੜਾ ਘਟਨਾਕ੍ਰਮ ਹੁੰਦਾ, ਤਾਂ ਚਿੰਤਾਵਾਂ ਵੱਧਦੀਆਂ।
ਹਾਂਜੀ
ਜਿਹੜੇ ਇੰਡੀਆ 'ਚ ਮਾਂ ਪਿਓ ਦੇਖ ਰਹੇ ਆ, ਉਹਨਾਂ ਦੇ ਮਨ 'ਚ ਚਿੰਤਾ ਵੀ ਉੱਠਦੀ ਹੈ ਕਿ ਜਦੋਂ ਬੱਚੇ ਨੂੰ ਬਾਹਰ ਭੇਜਣਾ ਕਿ ਉਹ ਸੇਫ ਵੀ ਹੈ ਕਿ ਨਹੀਂ, ਸੁਰੱਖਿਆ ਹੈ ਵੀ ਕਿ ਨਹੀਂ,
ਭਾਜੀ, ਉਹ ਤਾਂ ਹੈਗਾ ਹੀ ਆ, ਉਹ ਇਸ਼ੂ ਤਾਂ ਹੈਗੇ ਹੈਗੇ ਆ। ਹੁਣ ਨਸਲੀ ਟਿੱਪਣੀਆਂ 'ਤੇ ਜਾਂ ਨਸਲੀ ਹਮਲੇ ਹੁੰਦੇ ਆ, ਸੁਰੱਖਿਆ ਤਾਂ ਡਰ ਬਣਦਾ ਹੀ ਆ। ਉਹ ਸਾਡੇ ਆਪਣੇ ਨਿਆਣਿਆਂ ਦਾ ਆਪਣਾ ਵੀ ਡਰ ਰਹਿੰਦਾ ਆ, ਅਸੀਂ ਵੀ ਉਹਨਾਂ ਹਾਂਜੀ ਉਹਨਾਂ ਦਾ ਵੀ ਹੈਗਾ ਹੀ ਆ।
ਜਿਹੜੇ ਇੱਥੇ ਦੇ ਜੰਮਪਲ ਆ।
ਅਸੀਂ ਵੀ ਉਹਨਾਂ ਨੂੰ ਸਮਝਾਈਦਾ ਆ ਕਿ ਤੁਸੀਂ ਕੇਅਰਫੁਲ ਰਹਿਣਾ, ਜੇ ਤੁਹਾਡੇ ਕੋਲ ਕੋਈ ਇੱਦਾਂ ਦਾ ਹੁੰਦਾ ਇੱਕਦਮ ਫੋਨ ਕਰਕੇ ਦੱਸੋ, ਹੈ ਨਾ, ਜਾਂ ਤੁਹਾਡੇ ਕੋਈ ਸਕੂਲ ਟੀਚਰ ਆ ਉਹਨਾਂ ਨੂੰ ਦੱਸੋ ਜੋ ਵੀ ਆ। ਪਰ ਇਹ ਹੁਣ ਮਾਹੌਲ ਥੋੜ੍ਹਾ ਜਿਹਾ ਚੇਂਜ ਹੋਇਆ।
ਜਦ ਮੰਨ ਕੇ ਚੱਲੀਏ ਕਿ ਆਮ ਜਿਹੜੇ ਬ੍ਰਿਟਿਸ਼ਰਸ ਨੇ ਉਹ ਨਹੀਂ ਕੁਝ ਸਨਕੀ, ਜਿਵੇਂ ਇੰਡੀਆ 'ਚ ਵੀ ਕਈ ਸਨਕੀ ਹੁੰਦੇ ਆ, ਉਹੀ ਜਿਹੜਾ ਮਾਹੌਲ ਖਰਾਬ ਕਰਦੇ ਆ, ਸ਼ਰਾਰਤੀ ਅਨਸਰ।
ਹਾਂਜੀ, ਇਹ ਹੈ ਤਾਂ ਉਸ ਸ਼ਰਾਰਤੀ ਅਨਸਰ ਹੀ ਆ, ਸਾਰੇ ਤਾਂ ਨਹੀਂ ਕਰ ਸਕਦੇ ਆਪਾਂ, ਸਾਰਿਆਂ ਨੂੰ ਨਹੀਂ ਉਸ ਚੀਜ਼ 'ਚ ਇਨਵੋਲਵ ਕਰ ਸਕਦੇ, ਕਿਉਂਕਿ ਪੋਪੂਲੇਸ਼ਨ ਪਬਲਿਕ ਇੱਥੇ ਬਹੁਤ ਚੰਗੀ ਵੀ ਬਹੁਤ ਆ, ਬਹੁਤ ਹੈਲਪਫੁਲ ਆ। ਇਹ ਤਾਂ ਕੁਛ ਸ਼ਰਾ ਸ਼ਰਾਰਤੀ ਅਨਸਰ ਜਿਹੜੇ ਇਹਨਾਂ ਨੂੰ ਕਹਿ ਲਓ ਉਹੀ ਆ।
ਪਰ ਪਿਛਲੇ ਸਮੇਂ 'ਚ ਵੀ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ
ਹਾਂਜੀ, ਕਦੇ ਕਦੇ ਹੁੰਦੀਆਂ ਰਹੀਆਂ ਹੁੰਦੀਆਂ।
ਤੇ Protest ਜਿਹੜਾ ਸ਼ੁਰੂ ਹੋ ਗਿਆ
ਉਹ ਉਹ Protest Protest ਤਾਂ ਹੁਣ ਦੇਖੋ ਉਹਨੇ ਆਪਣੀ ਕੰਟਰੀ ਨੂੰ ਕਰਨਾ ਹੀ ਆ ਪਿਆ, ਹਾਂ ਵਰਲਡ ਲੈਵਲ 'ਤੇ ਚੱਲ ਰਿਹਾ ਆ, ਠੀਕ ਆ।
ਵਰਲਡ ਲੈਵਲ ਤੇ ਚੱਲ ਰਿਹਾ, ਓਪਰਚੁਨਿਟੀ ਕਿੰਨੀ ਹੈ?
ਕਾਹਦੇ ਕਾਹਦੇ ਬੇਸ 'ਤੇ ਮਤਲਬ?
ਮਤਲਬ ਜੇ ਕੰਮ ਕਰਨ ਕਰ ਕਰਨਾ, ਜਿਹੜੇ ਇੰਡੀਆ ਤੋਂ ਇੱਥੇ ਆਉਣਾ ਚਾਹੁੰਦੇ, ਪੰਜਾਬ ਤੋਂ ਆਉਣਾ ਚਾਹੁੰਦੇ ਆ, ਓਪਰਚੁਨਿਟੀ ਕਿੰਨੀ ਹੈ?
ਹਾਂਜੀ ਭਾਜੀ, ਓਪਰਚੁਨਿਟੀ ਤਾਂ ਹੈਗੀ ਆ, ਜਿਨ੍ਹਾਂ ਨੇ ਕੰਮ ਕਰਨਾ, ਕੰਮ ਕਰਨ ਲਈ ਆਉਂਦੇ ਆ, ਸਹੀ ਢੰਗ ਨਾਲ ਆਉਂਦੇ ਆ, ਉਹਨਾਂ ਲਈ ਤਾਂ ਓਪਰਚੁਨਿਟੀ ਹੈਗੀ ਆ। ਨਰਸਾਂ ਆ ਰਹੇ, ਕੇਅਰ ਟੇਕਰ ਆ ਰਹੇ ਆ।
ਪਰ ਹੁਣ ਬਾਰਿਸ਼ ਹੁੰਦੀ ਰਹਿੰਦੀ ਹੈ, ਮੌਸਮ ਬਦਲਦਾ ਰਹਿੰਦਾ, ਦਿਹਾੜੀ 'ਚ ਚਾਰ ਸੀਜ਼ਨ ਹੀ ਆ ਜਾਂਦੇ ਆ, ਤੇ ਕੰਮ ਕਾਰ ਕਿੰਨਾ ਕੁ ਪ੍ਰਭਾਵਿਤ ਹੁੰਦਾ?
ਕੰਮ ਕਾਰ ਜਿਹੜਾ ਤਾਂ ਬਾਹਰਲਾ ਕੰਮ ਹੈ, ਜਿੱਦਾਂ ਕੰਸਟਰਕਸ਼ਨ ਸਾਈਟ ਆ ਜਾਂ ਬਾਹਰਲਾ ਕੰਮ ਕਰਦੇ ਆ, ਉਹਨਾਂ ਦਾ ਖੇਤਾਂ ਦਾ ਕੰਮ ਆ, ਉਹਨਾਂ 'ਤੇ ਥੋੜ੍ਹਾ ਅਸਰ ਪੈਂਦਾ ਆ। ਜਿਹੜਾ ਹੁਣ ਅੰਦਰੂਨੀ ਕੰਮ ਆ, ਫੈਕਟਰੀਆਂ ਦਾ ਕੰਮ ਆ, ਉਹ ਤਾਂ ਚੱਲੀ ਜਾਂਦੇ ਆ।
ਤੇ ਬਾਰਿਸ਼ ਦਾ ਬਾਹਰਲੇ ਕੰਮ ਰੁਕ ਜਾਂਦੇ ਆ ਵਿਚਾਰੇ।
ਅੱਛਾ, ਜਿਹੜਾ ਹੁਣ ਪਰਸੋਂ Protest ਹੋਇਆ, ਉਹਦੇ ਨਾਲ ਜਿਹੜੇ ਲੋਕ ਇੱਥੇ ਕੰਮ ਕਰ ਰਹੇ ਆ, ਲੀਗਲ ਜਾਂ ਇਲੀਗਲ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ?
ਹਜੇ ਤੱਕ ਤਾਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ, ਉਹਨੇ ਤਾਂ ਪੀਸਫੁਲ ਪ੍ਰੋਟੈਕਟ ਕੀਤਾ ਆ। ਉਹ ਆਇਆ ਵੀ ਉਹਦੇ ਨਾਲ ਹੁਣ ਬਾਕ ਉਹਨਾਂ ਨੂੰ ਦੇਖ ਕੇ ਜਿਹੜੇ ਬਾਕੀ ਦੇ ਹੋਰ ਕਮਿਊਨਿਟੀ ਆ, ਉਹ ਵੀ ਰੋਹ 'ਚ ਆਊਗੀ, ਉਹਨਾਂ ਉਹ ਵੀ ਉਹ ਵੀ Protest ਕਰੂਗੇ ਤਾਂ।
ਉਹ ਵੀ Protest ਕਰੂਗੇ। ਹੁਣ ਜਿਹੜੀ ਲੜਕੀ ਨਾਲ ਦੁਸ਼ਕਰਮ ਕੀਤਾ ਕਹਿੰਦੇ, ਫਿਰ ਉਹ ਜਿਹੜੇ ਇੱਥੇ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੂਗੀ?
ਬਿਲਕੁਲ ਮਿਲੂਗੀ ਇਸ ਇਸ ਹੱਕ 'ਚ ਤਾਂ ਬਿਲਕੁਲ।
ਇਹ ਇਸ ਕਰਕੇ ਤਾਂ ਨਹੀਂ ਛੁੱਟ ਜਾਣਗੇ ਕਿ ਇੱਥੇ ਦੇ ਬ੍ਰਿਟਿਸ਼ਰਸ?
ਨਹੀਂ ਨਹੀਂ ਨਹੀਂ, ਕਾਨੂੰਨ ਤਾਂ ਸਭ ਲਈ ਸੇਮ ਆ, ਉਹ ਦਿੰਦੇ ਵੀ ਆ ਪ੍ਰੋਪਰ।
ਮਤਲਬ ਮਹਿਸੂਸ ਕਰ ਸਕਦੇ ਕਿ ਇੱਥੇ ਆ ਤਾਂ ਸੁਰੱਖਿਅਤ ਆ।
ਹਾਂਜੀ, ਤਾਂ।